Who, as Mohinder ji said, give the first check for $10,000. Thank you.
Punjab ਦੀ ਗੱਲ ਕਰੀਏ ਤਾਂ ਇੱਥੇ ਤੇ ਕਹਿੰਦੇ ਨੇ ਕਿ ਜਹਾਜ਼ਾਂ ਦੇ ਉੱਤੇ ਸਿਰਫ ਪੰਜਾਬ ਲਿਖਵਾਉਣਾ ਹੀ ਨਹੀਂ ਰਿਹਾ, ਬਾਕੀ ਜਹਾਜ਼ ਭਰ ਭਰ ਕੇ ਜਿਹੜੇ ਗਏ ਸਨ ਪੰਜਾਬ ਦੀਆਂ ਚੋਣਾਂ ਦੇ ਵਿੱਚ ਵੀ ਲੈ ਕੇ। ਲੇਕਿਨ NRI ਜਿਹੜੇ ਨੇ ਉਹ ਤੰਗ ਨੇ। ਮੈਂ ਖੁੱਲ੍ਹ ਕੇ ਅਗਰ ਸ਼ਬਦ ਵਰਤਾਂ ਵੀ ਤੰਗ ਨੇ, ਕਿਉਂਕਿ ਜੋ ਚੀਜ਼ ਉਹ ਚਾਹੁੰਦੇ ਸਨ, ਜੋ ਚੀਜ਼ ਉਹ ਸੁਧਾਰ ਮੰਗਦੇ ਸਨ, ਉਹ ਪੰਜਾਬ 'ਚ ਹੋਇਆ ਨਹੀਂ। ਤੁਹਾਡੀ
ਜਿਹੜਾ ਤੁਸੀਂ ਬਦਲਾਅ ਦੀ ਗੱਲ ਕੀਤੀ ਆ ਪੰਜਾਬ ਦੇ ਵਿੱਚ, NRIs ਨੇ ਬਹੁਤ ਜਦੋਂ ਚਲੋ ਇੱਕ ਸੀਗਾ ਮਨ ਦੇ ਵਿੱਚ ਉਹਨਾਂ ਦੇ ਵੀ ਇੱਕ ਬਦਲਾਅ ਆਊਗਾ, ਪਰ ਬਦਲਾਅ ਜਿਹੜਾ ਆ ਉਹ ਇੱਕ ਤੁਸੀਂ ਦੇਖਦੇ ਆ ਵੀ ਬਦਲਾਅ ਤੇ ਜਿਹੜਾ ਉਹ ਦੂਸਰੇ ਤਰੀਕੇ ਨਾਲ ਆ ਗਿਆ। ਜਿਹੜੀ ਸਭ ਤੋਂ ਜਿਹੜੇ NRIਆਂ ਨੇ ਜਿਹੜੀ ਕੀਤੀ ਸੀ ਹੈਲਪ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਸਭ ਤੋਂ ਵੱਡੀ ਮਿਸਟੇਕ ਮੰਨ ਰਹੇ ਆ ਇਸ ਟਾਈਮ। ਉੱਥੇ ਜਿਹੜਾ ਬਦਲਾਅ ਤਾਂ ਜਿਹੜਾ ਆਉਣਾ ਸੀ, ਉਹਦੇ ਵਿੱਚ ਦੇਖੋ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਨਵਾਂ ਜਿਹੜਾ ਕਰਜ਼ਾ ਚੱਕੀ ਜਾ ਰਹੀ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ। ਉਸ ਤੋਂ ਬਾਅਦ ਜਿਹੜਾ ਹੈਗਾ ਆ ਉੱਥੇ ਕਿਸਾਨ ਰੁਲ ਰਿਹਾ, ਮੰਡੀਆਂ ਦੇ ਵਿੱਚ ਝੋਨਾ ਪਏ ਨੂੰ ਮਹੀਨਾ ਮਹੀਨਾ ਹੋ ਗਿਆ। ਤੁਸੀਂ ਦੇਖਦੇ ਹੋ ਰੋਜ਼ ਨਿਊਜ਼ ਦੇ ਵਿੱਚ ਦੇਖਦੇ ਆ ਆਪਾਂ ਉੱਥੇ, ਚਲੋ ਪਰਿਵਾਰ ਆਪਣੇ ਉੱਥੇ ਰਹਿੰਦੇ ਆ ਸਾਰੇ ਪਰਿਵਾਰ, ਉੱਥੇ ਹਰ ਵਰਗ ਜਿਹੜਾ ਦੁਖੀ ਆ ਇਸ ਸਰਕਾਰ ਤੋਂ। ਤੇ ਜਿਹੜਾ ਕਾਂਗਰਸ ਦੇ ਟਾਈਮ ਤੁਸੀਂ ਕਦੇ ਵੀ ਦੇਖ ਲਓ ਪਿੱਛੇ ਝਾਤੀ ਮਾਰ ਕੇ, ਨਾ ਤੇ ਕਦੇ DAP ਦੀ ਜਿਵੇਂ ਅੱਜ ਕੱਲ੍ਹ ਕਿੱਲਤ ਆ, ਉੱਥੇ ਬਲੈਕ ਹੀ ਚੱਲ ਰਹੀ ਆ ਇੱਕ ਹਿਸਾਬ ਦੇ ਨਾਲ, ਤੇ ਨਾ ਕਦੇ ਫਸਲ ਰੁਲੀ ਸੀਗੀ। ਤੇ ਹੁਣ ਲੋਕ ਜਿਹੜੇ ਆ ਉਹ ਪਛਤਾ ਰਹੇ ਆ, ਤੇ ਬਾਕੀ ਚਲੋ ਹੁਣ ਝਾੜੂ ਖਿੱਲਰ ਹੀ ਜਾਣਾ ਹੌਲੀ ਹੌਲੀ। ਤੁਸੀਂ ਆਪ ਹੀ ਦੇਖ ਸਕਦੇ ਹੋ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜੀ ਇਹੀ ਨਾਅਰਾ ਛੱਡਿਆ ਵੀ 13-0 13-0, ਤੇ ਉਹ ਦੇਖ ਲਓ ਵੀ ਹੁਣ ਕਿੱਥੇ ਬੈਠੇ ਆ। ਤੇ ਲੋਕਾਂ ਨੂੰ ਆਪੇ ਸਮਝ ਆ ਰਹੀ ਆ ਹੌਲੀ ਹੌਲੀ, ਜਿਹੜਾ ਹੁਣ ਇੰਨਾ ਦੇਖ ਲਓ ਖੱਜਲ ਖਰਾਬ ਕਰ ਰਹੇ ਆ ਹਰ ਵਰਗ ਨੂੰ, ਟੀਚਰ ਉੱਥੇ ਰੁਲ ਰਹੇ ਆ, ਆਪਣੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੁਲ ਰਹੀਆਂ। ਇਹੀ ਇਨਸਾਨ ਸੀਗਾ ਜਿਹੜਾ ਕਹਿੰਦਾ ਸੀ ਵੀ ਤੁਸੀਂ ਸਾਡੀਆਂ ਭੈਣਾਂ ਆ, ਧੀਆਂ ਆ, ਅਸੀਂ ਚੁੰਨੀਆਂ ਨਹੀਂ ਰੁਲਣ ਦਿਆਂਗੇ, ਅਸੀਂ ਤੁਹਾਨੂੰ ਜੋਬਾਂ ਤੇ ਪੱਕੇ ਕਰ ਦਿਆਂਗੇ। ਉਹ ਧੱਕੇ ਖਾ ਰਹੇ ਆ ਬੱਚੇ ਉੱਥੇ ਆਪਣੇ।
Thank you ji, thank you for everybody to come here to support Congress, to visit Rahul Gandhi ji, sorry, Rahul Gandhi ji. So thank you, Mahinder ji.
Thank you, thank you.
Thank you, Pradeep ji.
Thank you so much.
Thank you.
ਅਸੀਂ ਇਸ ਵੇਲੇ ਹੈਗੇ ਆ ਮਨਹੈਟਨ ਸ਼ਹਿਰ ਦੇ ਵਿੱਚ, ਜਿਹਨੂੰ ਕਿ ਅਮਰੀਕਾ ਦਾ ਦਿਲ ਕਿਹਾ ਜਾਂਦਾ ਹੈ। ਪੂਰੀ ਦੁਨੀਆ ਦੀ ਰਾਜਨੀਤੀ ਜਿਹੜੀ ਇੱਥੋਂ ਚੱਲਦੀ ਹੈ ਅਤੇ ਖਾਸ ਤੌਰ ਤੇ ਅੱਜ ਇੱਥੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਵੱਲੋਂ ਜਿਹੜਾ ਹੈ ਇੱਕ ਇਵੈਂਟ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਪਿਛਲੇ ਦਿਨੀਂ ਅਮਰੀਕਾ ਦੌਰੇ ਤੇ ਆਏ ਰਾਹੁਲ ਗਾਂਧੀ ਨੇ ਜਿਸ ਤਰੀਕੇ ਨਾਲ ਵੱਖ-ਵੱਖ ਇਵੈਂਟ ਕਰਕੇ ਆਪਣੇ ਹੱਕ ਦੇ ਵਿੱਚ ਲੋਕਾਂ ਨੂੰ ਜੋੜਿਆ ਸੀ, ਉਸ ਦੀ ਸਕਸੈਸ ਨੂੰ ਲੈ ਕੇ ਅੱਜ ਇੱਥੇ ਇੱਕ ਸਕਸੈਸ ਪਾਰਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ ਦੇ ਨਾਲ ਜੁੜੇ ਹੋਏ ਵੱਖ-ਵੱਖ ਚੈਪਟਰ ਜਿਹੜੇ ਨੇ ਉਹ ਸ਼ਾਮਲ ਹੋ ਕੇ ਉਸ ਸਕਸੈਸ ਨੂੰ ਜਿਹੜਾ ਹੈ ਅੱਜ ਸੈਲੀਬ੍ਰੇਟ ਕਰ ਰਹੇ ਨੇ। ਤੇ ਨਾਲ ਹੀ ਨਾਲ ਇਹਨਾਂ ਦੇ ਵੱਲੋਂ ਇੱਕ ਕੋਸ਼ਿਸ਼ ਹੋਰ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੈਂਪੇਨ ਨੂੰ ਕਿਸ ਤਰੀਕੇ ਨਾਲ ਕੰਟੀਨਿਊ ਰੱਖਿਆ ਜਾ ਸਕੇ, ਉਹਦੇ ਬਾਰੇ ਵੀ ਅੱਜ ਗੱਲਬਾਤ ਜਿਹੜੀ ਇੱਥੇ ਕੀਤੀ ਜਾਏਗੀ। ਸੋ ਵੱਖ-ਵੱਖ ਚੈਪਟਰਾਂ ਦੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਜਿਹੜੇ ਇੰਡੀਅਨ ਓਵਰਸੀਜ਼ ਕਾਂਗਰਸ ਨਾਲ ਜੁੜੇ ਹੋਏ ਨੇ, ਅੱਜ ਉਹ ਖਾਸ ਤੌਰ ਤੇ ਅੱਜ ਮਨਹੈਟਨ ਨਿਊਯਾਰਕ ਦੇ ਵਿੱਚ ਆ ਕੇ ਇਸ ਮੀਟਿੰਗ ਨੂੰ ਜਿਹੜਾ ਅਟੈਂਡ ਕਰ ਰਹੇ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੱਖ-ਵੱਖ ਚੈਪਟਰ ਦੇ ਲੀਡਰਸ ਨਾਲ, ਉਹਨਾਂ ਦੀ ਕੀ ਸੋਚ ਹੈ ਅਤੇ ਜੋ ਉਹਨਾਂ ਦੀ ਇੱਥੋਂ ਕੰਪੇਨ ਰਹੀ ਹੈ ਜਾਂ ਰਾਹੁਲ ਗਾਂਧੀ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਸਪੋਰਟ ਕੀਤਾ ਹੈ, ਉਹਦੇ ਬਾਰੇ ਉਹ ਕੀ ਸੋਚਦੇ ਨੇ ਤੇ ਭਾਰਤ ਦੀ ਜਿਹੜੀ ਪੋਲਿਟਿਕਸ ਹੈ ਉਹਦੇ ਉੱਤੇ ਕੀ ਇਹਦਾ ਅਸਰ ਜਿਹੜਾ ਉਹ ਪਵੇਗਾ। ਸੋ ਜਿਸ ਤਰੀਕੇ ਨਾਲ ਮੈਂ ਪਹਿਲਾਂ ਦੱਸਿਆ ਸੀ ਕਿ ਖਾਸ ਤੌਰ ਤੇ ਜਿਹੜਾ ਇੰਡੀਅਨ ਓਵਰਸੀਜ਼ ਕਾਂਗਰਸ ਹੈ, ਉਹਦੇ ਵੱਲੋਂ ਖਾਸ ਤੌਰ ਤੇ ਅੱਜ ਜਿਹੜੀ ਹੈ ਮਨਹੈਟਨ ਸ਼ਹਿਰ ਦੇ ਵਿੱਚ ਜਿਹੜੀ ਹੈ ਪਿਛਲੇ ਦਿਨਾਂ ਜੋ ਇਵੈਂਟ ਹੋਇਆ ਹੈ, ਉਹਦੀ ਸਕਸੈਸ ਪਾਰਟੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਭਵਿੱਖ ਦੇ ਵਿੱਚ ਕੀ ਕੰਮ ਕਰਨੇ ਨੇ ਉਹਦੇ ਬਾਰੇ ਵਿਉਂਤ ਜਿਹੜੀ ਬਣਾਈ ਜਾ ਰਹੀ ਹੈ। ਤੇ ਮੇਰੇ ਨਾਲ ਇੰਡੀਅਨ ਓਵਰਸੀਜ਼ ਕਾਂਗਰਸ ਦੇ ਜਿਹੜੇ ਨੇ ਜਨਰਲ ਸੈਕਟਰੀ ਹੈਗੇ ਨੇ ਸਰਦਾਰ ਜਸਵਿੰਦਰ ਸਿੰਘ ਕੰਗ, ਉਹਨਾਂ ਨਾਲ ਸਵਾਗਤ ਕਰਦੇ ਹਾਂ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ।
ਤੇ ਕੰਗ ਸਾਹਿਬ, ਕਹਿੰਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਜਿਸ ਤਰੀਕੇ ਨਾਲ ਭਾਰਤੀ ਮੀਡੀਆ ਜਿਹੜਾ ਉਹ ਭੰਡਦਾ ਰਿਹਾ ਸੀ, ਲੇਕਿਨ ਤੁਹਾਡੇ ਵੱਲੋਂ ਜਿਹੜੇ ਇਵੈਂਟ ਕਰਵਾਏ ਗਏ ਨੇ ਉਹਨਾਂ ਨੇ ਉਹਨਾਂ ਦੀ ਛਵੀ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਜਿਹੜਾ ਸੁਧਾਰ ਲਿਆਂਦਾ। ਅਮਰੀਕਾ ਦਾ ਮੀਡੀਆ ਨੂੰ ਤੁਸੀਂ ਕਵਰ ਕਰਵਾਇਆ, ਖਾਸ ਤੌਰ ਤੇ ਇੱਕ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਲੀਡਰ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਭਾਰਤ ਦੇ ਭਵਿੱਖ ਬਾਰੇ ਸੋਚ ਰਿਹਾ। ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਸਾਡੇ ਆਪਣੇ ਰਾਹੁਲ ਜੀ ਬੈਕ ਸਤੰਬਰ ਦੇ ਵਿੱਚ ਉਹਨਾਂ ਦਾ ਪੂਰੀ ਯੂਨਾਈਟਿਡ ਸਟੇਟ ਦਾ ਦੌਰਾ ਸੀ ਔਰ ਬੜਾ ਸਕਸੈਸਫੁਲ ਰਿਹਾ ਹੈ ਤੇ ਵਾਸ਼ਿੰਗਟਨ DC ਵੀ ਆਏ ਉਹ, ਸਿਆਟਲ ਦੇ ਵਿੱਚ ਵੀ ਗਏ ਤੇ ਉਹਨਾਂ ਨੇ ਜੋ ਵੀ ਸਿੱਖਾਂ ਨੂੰ ਜਾਂ ਹੋਰ ਇੰਡੀਆ ਦੇ ਪ੍ਰੋਬਲਮਾਂ ਆ ਰਹੀਆਂ ਆ, ਉਹਨਾਂ ਬਾਰੇ ਉਹਨਾਂ ਬੜੀ ਖੁੱਲ੍ਹ ਕੇ ਗੱਲਬਾਤ ਕੀਤੀ। ਬੜਾ ਉਹਨਾਂ ਦਾ ਵਿਜ਼ਿਟ ਜਿਹੜਾ ਸਕਸੈਸਫੁਲ ਰਿਹਾ ਜੀ।
ਕਹਿੰਦੇ ਨੇ ਕਿ ਖਾਸ ਤੌਰ ਤੇ ਜਿਹੜੇ ਇਵੈਂਟ ਸਨ ਇਹ ਚਰਚਾ ਦਾ ਵਿਸ਼ਾ ਵੀ ਰਹੇ, ਕਿਉਂਕਿ ਕਦੀ ਵੀ ਰਾਹੁਲ ਗਾਂਧੀ ਨੂੰ ਇੰਨਾ ਜ਼ਿਆਦਾ ਜਿੱਥੇ ਲਾਈਮਲਾਈਟ 'ਚ ਨਹੀਂ ਲਿਆਂਦਾ ਗਿਆ ਅਤੇ ਤੁਹਾਡਾ ਹਰ ਇੱਕ ਇਵੈਂਟ ਜਿਹੜਾ ਹੈਗਾ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਲਾਈਵ ਵੀ ਸੁਣਿਆ, ਉਹਦੇ ਉੱਤੇ ਨੁਕਤਾਚੀਨੀ ਵੀ ਬਹੁਤ ਕੱਢੀ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਹਦੇ ਰਾਹੁਲ ਗਾਂਧੀ ਦਾ ਇੱਥੇ ਜਿਹੜਾ ਕੱਦ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਜਿਹੜੇ ਬੈਰੀਅਰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਤੋਂ ਉਹ ਦੂਜੀਆਂ ਪਾਰਟੀਆਂ ਨੂੰ ਡਰ ਵੀ ਲੱਗਾ ਇਹਦੇ ਤੇ?
ਹਾਂਜੀ, ਉਹਨਾਂ ਨੂੰ ਪੂਰਾ ਡਰ ਹੈ ਜੀ ਹੁਣ ਇਸ ਟਾਈਮ, ਕਿਉਂਕਿ ਜਿਹੜਾ ਇੰਡੀਆ ਦਾ ਫਿਊਚਰ ਆ ਉਹ ਕਾਂਗਰਸ ਹੀ ਆ, ਕਿਉਂਕਿ BJP ਦਾ ਜਾਂ ਦੂਜੀਆਂ ਪਾਰਟੀਆਂ ਦਾ ਸਭ ਲੋਕਾਂ ਨੇ ਦੇਖ ਲਿਆ ਆ, ਉਹ ਜੋ ਵੀ ਕੁਝ ਕਰ ਰਹੇ ਆ ਉਹ ਕੌਮਾਂ ਨੂੰ, ਦੇਸ਼ ਨੂੰ ਵੰਡ ਰਹੇ ਆ। ਪਰ ਰਾਹੁਲ ਗਾਂਧੀ ਜੀ ਦਾ ਔਰ ਕਾਂਗਰਸ ਦਾ ਜਿਹੜਾ ਆ ਉਹ ਧਰਮ ਨਿਰਪੱਖਤਾ ਵਾਲਾ ਹੀ ਆ ਜਿਹੜਾ ਉਹ ਚੱਲ ਰਿਹਾ ਆ। ਸਾਡਾ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਆ, ਜੋ ਵੀ ਬੁਲੰਦੀਆਂ ਨੂੰ ਛੂਹਿਆ ਆ ਇੰਡੀਆ ਨੇ, ਉਹ ਕਾਂਗਰਸ ਦੀ ਦੇਣ ਆ ਸਾਰੀ।
ਤੇ ਜਿਸ ਤਰੀਕੇ ਨਾਲ ਤੁਹਾਡੇ ਸਾਰੇ ਖਾਸ ਤੌਰ ਤੇ ਪੰਜਾਬ ਵਾਲੇ ਅਸੀਂ ਵੀਰ ਜਿਹੜੇ ਇੱਥੇ ਖਾਸ ਤੌਰ ਤੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਵਿੱਚ ਲਗਾਤਾਰ ਮਿਹਨਤ ਕਰ ਰਹੇ ਨੇ, ਤੁਹਾਡੀ ਕੀ ਇੱਥੇ ਆਪਣੇ ਭਾਈਚਾਰੇ ਨੂੰ ਅਪੀਲ ਹੈਗੀ ਹੈ, ਖਾਸ ਤੌਰ ਤੇ ਜਿਹੜਾ ਅਮਰੀਕਾ 'ਚ ਵਸਦਾ ਹੈ, ਕਿ ਕਿਸ ਤਰੀਕੇ ਨਾਲ ਆਪਾਂ ਹੋਰ ਇਹਦੇ ਉੱਤੇ ਕੰਮ ਕਰ ਸਕਦੇ ਹਾਂ?
ਸਾਡੀ ਤਾਂ ਇਹ ਅਪੀਲ ਹੈ ਜੀ, ਵੱਧ ਚੜ੍ਹ ਕੇ IOC ਦੇ ਮੈਂਬਰ ਬਣੋ, ਸਾਡੇ ਨਾਲ ਆਓ। ਆਪਾਂ ਹੁਣ ਇੱਥੇ ਸੈਟਲ ਆ ਸਾਰੇ ਹੀ।
ਜਨਮ ਭੂਮੀ ਆਪਣੀ ਇੰਡੀਆ ਆ, ਪੰਜਾਬ ਆ, ਆਪਾਂ ਨੂੰ ਦੁੱਖ ਤਕਲੀਫ ਸਾਰੀ ਉਹਨਾਂ ਦੀ ਆ, ਪਿੱਛੇ ਵਾਲਿਆਂ ਦੀ। ਸਾਡੇ ਨਾਲ ਉਹ ਵੀ ਤਰੱਕੀ ਕਰਨ, ਉਹ ਪਿਛੜੇ ਹੋਏ ਆ, ਉਹ ਵੀ ਅੱਗੇ ਆਉਣ। ਇਸ ਕਰਕੇ ਸਾਡੀ ਸਾਰਿਆਂ ਨੂੰ ਅਪੀਲ ਆ, ਆਓ ਸਾਡੇ ਨਾਲ ਹੰਭਲਾ ਮਾਰੀਏ ਤੇ ਆਪਾਂ ਅਗਲੀ ਵਾਰੀ ਕਾਂਗਰਸ ਨੂੰ ਲਿਆਈਏ ਰਾਜ ਸਭਾ ਦੇ ਵਿੱਚ।
ਤੇ ਸਰਦਾਰ ਜਸਵਿੰਦਰ ਸਿੰਘ ਕੰਗ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੀ ਕਰਮ ਭੂਮੀ ਦੇ ਵਿੱਚ ਹੈ। ਉਹ ਇੱਕ ਕਰਮ ਭੂਮੀ ਉਹ ਹੈ ਜਿਹਦੇ ਬਾਰੇ ਪੂਰੀ ਦੁਨੀਆ ਜਿਹੜੀ ਹੈ ਵੇਖਦੀ ਹੈ, ਤੇ ਜੇ ਸਾਨੂੰ ਅੱਜ ਰੱਬ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਅਸੀਂ ਇਸ ਧਰਤੀ ਦੇ ਉੱਤੇ ਆ ਕੇ ਆਪਣੇ ਕਾਰੋਬਾਰ ਸੈੱਟ ਕੀਤੇ ਨੇ, ਆਪਣੇ ਬੱਚੇ ਪੜ੍ਹਾ ਰਹੇ ਹਾਂ, ਤਾਂ ਅਸੀਂ ਜਿੱਥੋਂ ਜਨਮ ਲਿਆ ਉਸ ਧਰਤੀ ਬਾਰੇ ਵੀ ਸੋਚੀਏ, ਉੱਥੇ ਜਿਹੜੇ ਬੱਚੇ ਜਨਮ ਲੈ ਰਹੇ ਨੇ, ਜਿਹੜੇ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਕੰਮ ਕਰਨ ਦੀ ਕੋਸ਼ਿਸ਼ ਕਰੀਏ ਅਤੇ ਇੱਥੋਂ ਇੱਕ ਹੋਕਾ ਦਈਏ ਜਿਹਦੇ ਨਾਲ ਉੱਥੇ ਵੀ ਜਿਹੜਾ ਸੁਧਾਰ ਆ ਸਕੇ। ਮੈਂ ਮਨੀਸ਼ ਪਿਆਲਾ, ਨਿਊਯਾਰਕ ਤੋਂ। Thank you. Okay.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਾਰੇ, ਜਦੋਂ ਕਿ ਰਾਹੁਲ ਗਾਂਧੀ ਜੀ ਇੱਥੇ ਅਮਰੀਕਾ ਦੇ ਦੌਰੇ ਤੇ ਆਏ ਸੀ, ਬਹੁਤ ਹੀ ਸਫਲ ਪੂਰਵਕ ਉਹਨਾਂ ਦਾ ਦੌਰਾ ਹੋਇਆ। DC, Washington, California, New York, Chicago ਤੇ ਹੋਰ ਵੀ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਉਹਨਾਂ ਨੇ ਆਪਣਾ ਲੈਕਚਰਸ ਦਿੱਤੇ ਤੇ ਸਾਰੀ ਸੰਗਤ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਬਾਰੇ ਦੱਸਿਆ ਤੇ ਆਪਣੀ ਪਾਲਿਸੀ ਦੱਸੀਆਂ, ਤਾਂ ਉਹਨਾਂ ਦਾ ਸਫਲ ਪੂਰਵਕ ਦੌਰਾ ਕਰਕੇ ਅੱਜ ਦਾ ਇੱਥੇ ਜਿਹੜਾ ਫੰਕਸ਼ਨ ਸੀਗਾ, ਸਾਡੀ IOC, Indian Overseas Congress ਨੇ ਇੱਥੇ ਫੰਕਸ਼ਨ ਰੱਖਿਆ ਤੇ ਕੁਝ ਸਾਡੇ ਵੀਰਾਂ ਨੂੰ ਇੱਥੇ ਅਸੀਂ ਜਿਹੜਾ ਨਵੀਂ ਅਪੁਆਇੰਟਮੈਂਟ ਕਰਨੀ ਆ ਅੱਜ ਇੱਥੇ ਤੇ ਸਾਰੇ ਦੌਰੇ ਦਾ ਹਾਲ ਚਾਲ ਦੱਸਣਾ, ਉਹਦੇ ਸਬੰਧ ਦੇ ਵਿੱਚ ਸਾਡਾ ਇਕੱਠ ਹੋਇਆ ਇੱਥੇ ਕਿ ਬੜਾ ਹੀ ਸਫਲ ਪੂਰਵਕ ਜਿਹੜਾ ਉਹਨਾਂ ਦਾ ਦੌਰਾ ਰਿਹਾ। ਅਸੀਂ ਇੱਥੇ ਸਾਰੇ ਹੀ ਜਿੰਨੇ ਵੀ IOC ਦੇ, ਇੰਡੀਅਨ ਓਵਰਸੀਜ਼ ਕਾਂਗਰਸ ਦੇ ਮੈਂਬਰਸ, ਅਹੁਦੇਦਾਰ ਸਹਿਬਾਨ, ਸਟੇਟ ਚੈਪਟਰ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ, ਸਾਰੇ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਇਕੱਠੇ ਹੋਏ ਆ। ਤੇ ਬਾਕੀ ਸਾਰੇ ਵੀ ਜੋ ਵੀ ਸਾਡੇ ਵਿਚਾਰ ਇੱਥੇ ਆਪਣੇ ਸਾਰੇ ਲੀਡਰਸ ਜਿੰਨੇ ਵੀ ਇਕੱਠੇ ਹੋਏ ਨੇ ਵੱਖ-ਵੱਖ ਸਟੇਟਸ ਤੋਂ, ਸਾਰੇ ਹੀ ਇੱਥੇ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
आज आपने जो सम्मानित किया है उन लोगों को जिन्होंने उस इवेंट को सक्सेसफुल बनाने में काम किया था, कैसा फील हो रहा है, कैसे एनर्जेटिक है अंदर से?
नहीं, ये तो बहुत गर्व की बात है, जो अपने साथी है सब लोग एक दो हफ्ते के टाइम में हम जब अनाउंस करें, उन लोग आने, इलेक्शन आने वाले थे, तो उन लोगों का अनसर्टेनिटी था, तो हम बताए कि हमारा लीडरशिप को राहुल जी आ रहे हैं, हम ये दो बड़े प्रोग्राम करना है। सब लोग आए, not only money, पैसे ही एक बात है, मगर सब लोग आके हमारा को टाइम दिए अपना, राइट, तो हेल्प करे। तो हम DC, वो डैलस में बढ़िया इवेंट करें 5000 लोगों से, हम डैलस में एक 2000 लोगों से इवेंट करें। न्यू जर्सी में 10,000 लोगों से इवेंट करने वाला था, उसका शेड्यूल में फिट नहीं हुआ, but next time we gonna do it, हम न्यू जर्सी में करेंगे। पर जो राहुल जी लास्ट टाइम भी आए थे जून में, तो NRIs से अभी दिल से दिल को कनेक्ट करा उन्होंने, राइट? उन्होंने जो अपने बात है, उन्होंने मन की बात जो मोदी बोलते हैं, पर एक्चुअल मन की बात राहुल जी ने NRI से किया है। Everybody was happy to meet him, connect with him, सबसे मिले। फ्यू हंड्रेड, 200 टू 300 लोगों से पिक्चर लिया है। किसी से नाराज नहीं हुआ, किसी से ना नहीं बोला है, तो बहुत अच्छा हुआ था प्रोग्राम।
पिछले 8 साल जो गैप रहा, कम्युनिकेशन नहीं हो पाया, यहाँ से भी जैसी बातें होनी चाहिए थी वो नहीं कनेक्ट कर पाए, लेकिन पिछले 2-3 साल से जैसे आप लोगों ने दोबारा से एक्टिविटी को रिवाइव किया है, do you think कि in coming days there will be a fruitful result?
You know, this अभी the era is all about communication, right? तो अभी राहुल जी यहाँ आने से अपना वॉइस जो है, अपना what he is thinking, उन्होंने डायरेक्टली बात करना चाह रहे थे। अभी बैक टू बैक एक साल में आना इतना इजी नहीं था, मगर लास्ट टाइम जो इधर आया था न्यूयॉर्क में, तो रिस्पांस मिला, तो इसलिए उन्होंने वापस आए। He want to actually go to like seven to eight cities, original plan, even to Canada, right, to connect with people, and जो मैसेज यहाँ देते हैं, it will go back to India.
Automatically.
Exactly, because this is for everybody. तो US को आके मैसेज दिया तो is a global message going to every citizen wherever they are throughout the world. So that was a very good thing, and we hope that he's gonna, वो वापस आएगा, हम न्यू जर्सी में बढ़िया प्रोग्राम करेंगे और जो यह मोहब्बत की बातें हैं और हम सुनाने का कोशिश करेंगे।
ਇੱਕ ਉਹ ਸਮਾਂ ਸੀ ਜਦੋਂ ਇਸ ਧਰਤੀ ਦੇ ਉੱਤੋਂ ਖਾਸ ਤੌਰ ਤੇ ਪੰਜਾਬ ਦੀਆਂ ਚੋਣਾਂ ਦੇ ਸਮੇਂ ਜਿਹੜੇ ਨੇ ਇੱਥੋਂ ਦੇ ਲੋਕ ਜਿਹੜੇ ਨੇ ਜਹਾਜ਼ ਭਰ ਭਰ ਕੇ ਜਿਹੜੇ ਪੰਜਾਬ ਅੱਪੜੇ ਸਨ ਕਿ ਅਸੀਂ ਜਿਹੜਾ ਉੱਥੇ ਸੁਧਾਰ ਲੈ ਕੇ ਆਉਣਾ ਹੈ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਤੇ ਖਾਸ ਤੌਰ ਤੇ ਜਿਹੜੇ ਕਾਂਗਰਸ ਦੇ ਲੋਕ ਜਿਹੜੇ ਨੇ ਉਸ ਵੇਲੇ ਜੁੜੇ ਹੋਏ ਸਨ, ਉਹ ਬਾਰ-ਬਾਰ ਲੋਕਾਂ ਨੂੰ ਕਹਿ ਰਹੇ ਸਨ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਇਸ ਤਰੀਕੇ ਨਾਲ ਤੁਸੀਂ ਅੰਨ੍ਹੇਵਾਹ ਜਾ ਕੇ ਸਪੋਰਟ ਨਾ ਕਰੋ ਬਾਹਰੀ ਲੋਕਾਂ ਨੂੰ ਜਿਹੜੇ ਪੰਜਾਬ ਦਾ ਨੁਕਸਾਨ ਕਰਨ, ਪਰ ਪੰਜਾਬ ਦੇ ਲੋਕ ਨਹੀਂ ਸਨ ਉਸ ਵੇਲੇ ਸੁਣ ਰਹੇ। ਅੱਜ ਦੇ ਪੋਲੀਟੀਕਲ ਹਾਲਾਤ ਕੀ ਹੈਗੇ ਨੇ, ਅੱਜ ਰਾਜਨੀਤਿਕ ਸੋਚ ਕੀ ਹੈਗੀ ਹੈ, ਸਾਡੇ ਨਾਲ ਰਾਣਾ ਜੀ ਹੈਗੇ ਨੇ, ਇੱਥੋਂ ਦੇ Indian Overseas Congress ਦੇ ਵਿੱਚ ਸਿਰਕੱਢ ਲੀਡਰ ਹੈਗੇ ਨੇ। ਅਸੀਂ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ। ਖਾਸ ਤੌਰ ਤੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਤੇ ਕਹਿੰਦੇ ਨੇ ਕਿ ਜਹਾਜ਼ਾਂ ਦੇ ਉੱਤੇ ਸਿਰਫ ਪੰਜਾਬ ਲਿਖਵਾਉਣਾ ਹੀ ਨਹੀਂ ਰਿਹਾ, ਬਾਕੀ ਜਹਾਜ਼ ਭਰ ਭਰ ਕੇ ਜਿਹੜੇ ਗਏ ਸਨ ਪੰਜਾਬ ਦੀਆਂ ਚੋਣਾਂ ਦੇ ਵਿੱਚ ਵੀ ਲੈ ਕੇ। ਲੇਕਿਨ NRI ਜਿਹੜੇ ਨੇ ਉਹ ਤੰਗ ਨੇ, ਮੈਂ ਖੁੱਲ੍ਹ ਕੇ ਅਗਰ ਸ਼ਬਦ ਵਰਤਾਂ ਵੀ ਤੰਗ ਨੇ, ਕਿਉਂਕਿ ਜੋ ਚੀਜ਼ ਉਹ ਚਾਹੁੰਦੇ ਸਨ, ਜੋ ਚੀਜ਼ ਉਹ ਸੁਧਾਰ ਮੰਗਦੇ ਸਨ, ਉਹ ਪੰਜਾਬ 'ਚ ਹੋਇਆ ਨਹੀਂ। ਤੁਹਾਡੀ ਨਿਗਾਹ 'ਚ ਕੀ ਹੈਗਾ?
ਸਭ ਤੋਂ ਪਹਿਲਾਂ ਤਾਂ ਮਨੀਸ਼ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਸਾਰੇ ਵਿਊਅਰਸ ਨੂੰ ਜਿਹੜੇ ਦੇਖ ਰਹੇ ਨੇ ਇਸ ਟਾਈਮ ਲਾਈਵ ਜਾਂ ਜਦੋਂ ਵੀ ਤੁਸੀਂ ਰਿਲੀਜ਼ ਕਰੋਗੇ ਪ੍ਰੋਗਰਾਮ।
ਜਿਹੜਾ ਤੁਸੀਂ ਬਦਲਾਅ ਦੀ ਗੱਲ ਕੀਤੀ ਆ, ਪੰਜਾਬ ਦੇ ਵਿੱਚ NRIs ਨੇ ਬਹੁਤ, ਜਦੋਂ ਚਲੋ ਇੱਕ ਸੀਗਾ ਮਨ ਦੇ ਵਿੱਚ ਉਹਨਾਂ ਦੇ ਵੀ ਇੱਕ ਬਦਲਾਅ ਆਊਗਾ, ਪਰ ਬਦਲਾਅ ਜਿਹੜਾ ਆ ਉਹ ਇੱਕ ਤੁਸੀਂ ਦੇਖਦੇ ਆ ਵੀ ਬਦਲਾਅ ਤੇ ਜਿਹੜਾ ਉਹ ਦੂਸਰੇ ਤਰੀਕੇ ਨਾਲ ਆ ਗਿਆ। ਜਿਹੜੀ ਸਭ ਤੋਂ ਜਿਹੜੇ NRIਆਂ ਨੇ ਜਿਹੜੀ ਕੀਤੀ ਸੀ ਹੈਲਪ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਸਭ ਤੋਂ ਵੱਡੀ ਮਿਸਟੇਕ ਮੰਨ ਰਹੇ ਆ ਇਸ ਟਾਈਮ, ਕਿਉਂਕਿ ਤੁਸੀਂ ਦੇਖ ਰਹੇ ਆ ਉੱਥੇ ਜਿਹੜਾ ਬਦਲਾਅ ਤਾਂ ਜਿਹੜਾ ਆਉਣਾ ਸੀ, ਉਹਦੇ ਵਿੱਚ ਦੇਖੋ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਨਵਾਂ ਜਿਹੜਾ ਕਰਜ਼ਾ ਚੱਕੀ ਜਾ ਰਹੀ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ। ਉਸ ਤੋਂ ਬਾਅਦ ਜਿਹੜਾ ਹੈਗਾ ਆ ਉੱਥੇ ਕਿਸਾਨ ਰੁਲ ਰਿਹਾ, ਮੰਡੀਆਂ ਦੇ ਵਿੱਚ ਝੋਨਾ ਪਏ ਨੂੰ ਮਹੀਨਾ ਮਹੀਨਾ ਹੋ ਗਿਆ। ਤੁਸੀਂ ਦੇਖਦੇ ਹੋ ਰੋਜ਼ ਨਿਊਜ਼ ਦੇ ਵਿੱਚ ਦੇਖਦੇ ਆ ਆਪਾਂ ਉੱਥੇ, ਚਲੋ ਪਰਿਵਾਰ ਆਪਣੇ ਉੱਥੇ ਰਹਿੰਦੇ ਆ ਸਾਰੇ ਪਰਿਵਾਰ ਉੱਥੇ, ਹਰ ਵਰਗ ਜਿਹੜਾ ਦੁਖੀ ਆ ਇਸ ਸਰਕਾਰ ਤੋਂ। ਤੇ ਇਸ ਦਾ ਮਤਲਬ ਜਿਹੜੀ ਬਹੁਤ ਵੱਡੀ ਮਿਸਟੇਕ ਲੋਕਾਂ ਨੇ ਕਰ ਲਈ ਆ, ਪਰ ਹੁਣ ਜਿਹੜਾ ਫਿਊਚਰ ਆ ਉਹ ਕਾਂਗਰਸ ਹੀ ਆ ਜਿਹੜਾ ਦਿਸ ਰਿਹਾ ਲੋਕਾਂ ਨੂੰ। ਤੇ ਜਿਹੜਾ ਕਾਂਗਰਸ ਦੇ ਟਾਈਮ ਤੁਸੀਂ ਕਦੇ ਵੀ ਦੇਖ ਲਓ ਪਿੱਛੇ ਝਾਤੀ ਮਾਰ ਕੇ, ਨਾ ਤੇ ਕਦੇ DAP ਦੀ ਜਿਵੇਂ ਅੱਜ ਕੱਲ੍ਹ ਕਿੱਲਤ ਆ, ਉੱਥੇ ਬਲੈਕ ਹੀ ਚੱਲ ਰਹੀ ਆ ਇੱਕ ਹਿਸਾਬ ਦੇ ਨਾਲ, ਤੇ ਨਾ ਕਦੇ ਫਸਲ ਰੁਲੀ ਸੀਗੀ। ਤੇ ਹੁਣ ਲੋਕ ਜਿਹੜੇ ਆ ਉਹ ਪਛਤਾ ਰਹੇ ਆ, ਤੇ ਬਾਕੀ ਚਲੋ ਹੁਣ ਝਾੜੂ ਖਿੱਲਰ ਹੀ ਜਾਣਾ ਹੌਲੀ ਹੌਲੀ।
ਜਿਸ ਤਰ੍ਹਾਂ ਹੁਣ ਪਿਛਲੇ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ, 13-0 ਦਾ ਉਹਨਾਂ ਨੇ ਨਾਅਰਾ ਮਾਰਿਆ ਸੀ। ਵਿੱਚ ਵਿੱਚ ਇਹ ਵੀ ਚੱਲਿਆ ਕਿ ਕਾਂਗਰਸ ਦੇ ਨਾਲ ਜਿਹੜਾ ਕੰਪਰੋਮਾਈਜ਼ ਵੀ ਹੋ ਰਿਹਾ। ਜਿਹੜੇ ਤੁਹਾਡੇ ਗਰੁੱਪ ਦੇ ਲੋਕ ਨੇ, ਉਹਨਾਂ ਨੇ ਵਿਰੋਧ ਵੀ ਕੀਤਾ ਕਿ ਇਹ ਕੀ ਕਰ ਰਹੇ ਨੇ, ਜਿਨ੍ਹਾਂ ਸਾਡੀ ਮਿੱਟੀ ਪਲੀਤ ਕੀਤੀ, ਅੱਜ ਅਸੀਂ ਉਹਨਾਂ ਨਾਲ ਹੱਥ ਕਿਉਂ ਮਿਲਾਈਏ? ਚਲੋ ਗੱਠਜੋੜ ਨਹੀਂ ਹੋਇਆ, 13-0 ਤੋਂ ਤੁਹਾਡੀ ਕਾਂਗਰਸ ਨੂੰ ਵੱਡੀ ਉੱਥੇ ਜਿਹੜੀ ਲੀਡ ਮਿਲੀ ਹੈ। ਕੀ ਲੱਗਦਾ ਕਿ ਪੰਜਾਬ ਦੇ ਲੋਕ ਦੁਬਾਰਾ ਉਸ ਪਾਸੇ ਨੂੰ ਆ ਰਹੇ ਨੇ, ਉਹ ਸਮਝ ਰਹੇ ਨੇ ਕਿ ਕੀ ਕੁਛ ਵਾਪਰ ਰਿਹਾ?
ਬਿਲਕੁਲ ਜੀ, ਇਹ ਤਾਂ ਬਹੁਤ ਵੱਡਾ ਬਦਲਾਅ ਆ। ਤੁਸੀਂ ਆਪ ਹੀ ਦੇਖ ਸਕਦੇ ਹੋ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਜੀ ਇਹੀ ਨਾਅਰਾ ਛੱਡਿਆ ਵੀ 13-0 13-0, ਤੇ ਉਹ ਦੇਖ ਲਓ ਵੀ ਹੁਣ ਕਿੱਥੇ ਬੈਠੇ ਆ। ਤੇ ਲੋਕਾਂ ਨੂੰ ਆਪੇ ਸਮਝ ਆ ਰਹੀ ਆ ਹੌਲੀ ਹੌਲੀ। ਜਿਹੜਾ ਹੁਣ ਇੰਨਾ ਦੇਖ ਲਓ ਖੱਜਲ ਖਰਾਬ ਕਰ ਰਹੇ ਆ ਹਰ ਵਰਗ ਨੂੰ, ਟੀਚਰ ਉੱਥੇ ਰੁਲ ਰਹੇ ਆ, ਆਪਣੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੁਲ ਰਹੀਆਂ। ਇਹੀ ਇਨਸਾਨ ਸੀਗਾ ਜਿਹੜਾ ਕਹਿੰਦਾ ਸੀ ਵੀ ਤੁਸੀਂ ਸਾਡੀਆਂ ਭੈਣਾਂ ਆ, ਧੀਆਂ ਆ, ਅਸੀਂ ਚੁੰਨੀਆਂ ਨਹੀਂ ਰੁਲਣ ਦਿਆਂਗੇ, ਅਸੀਂ ਤੁਹਾਨੂੰ ਜੋਬਾਂ ਤੇ ਪੱਕੇ ਕਰ ਦਿਆਂਗੇ। ਉਹ ਧੱਕੇ ਖਾ ਰਹੇ ਆ ਬੱਚੇ ਉੱਥੇ ਆਪਣੇ। ਤੇ ਇਸ ਕਰਕੇ ਦੇਖ ਲਓ ਤੁਸੀਂ ਆਪੇ, ਹਾਲਾਤ ਹਰ ਬੰਦਾ ਜਾਣਦਾ ਆ, ਪਰ ਹੁਣ ਲੋਕ ਬਦਲਾਅ ਜਿਹੜਾ ਆ ਉਹ ਕਾਂਗਰਸ ਨੇ ਹੀ ਲਿਆਉਣਾ ਆ। ਤੇ ਇਸ ਕਰਕੇ ਆਪਾਂ ਪੁਰਜ਼ੋਰ ਅਪੀਲ ਕਰਦੇ ਆ ਇੱਥੇ ਵੀ, ਅਮਰੀਕਾ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ, ਜਿਹੜਾ ਪੰਜਾਬ ਦੇ ਵਿੱਚ ਸਪੈਸ਼ਲੀ ਜਿਹੜਾ ਆ ਆਪਾਂ 27 ਦੇ ਵਿੱਚ ਜਿਹੜੀ ਆਉਣੀ ਆ ਉਹ ਸਰਕਾਰ ਆਪਾਂ ਬਣਾਈਏ ਕਾਂਗਰਸ ਦੀ, ਤੇ ਜਿਹੜਾ ਪੰਜਾਬ ਨੂੰ ਤਰੱਕੀਆਂ ਦੇ ਰਾਹਾਂ ਤੇ ਮੁੜ ਕੇ ਲੈ ਕੇ ਜਾਈਏ।
बहुत बहुत धन्यवाद। सो मेरे साथ हैं अभी जोशुआ जय सिंह और इनके पास अकाउंट्स हैं Indian Overseas Congress के और लंबे समय से टाइम निकाल के ये अपनी पार्टी के लिए, अपने ग्रुप के लिए वो काम कर रहे हैं। सो अभी आज लोगों ने आपने एक opportunities, so today you get an opportunity to be honor the those who Did everything to make those events successful. So what you want to say on that part?
When they announced Rahulji is coming, it was a very short period of time, like few 20 days or 30 days. But also we are not certain. There are so much uncertainty. In the beginning, they say like more than a week they are going to be here. After that, like we cut short to 3 days. But also we are still looking what's going to happen, whether he's coming or not. But our leader ji, like Mohinder ji, informed, no, Joshua, we are going to work on, we will start going, he's definitely coming. So after that, we have to start working like different places. Then we picked Dallas and DC is the main two events. So worked tirelessly, and the people, so many people, when we call them, they, small donors. It's not like big donors, we give them thanks today, but also the small donors, some of them for few hundred dollars, they come and chip in. Those are all really, when we make a call and they are coming up, not for any cost, just because of Rahulji, we want to give you, we want to support you. I saw this is the first time I'm doing this for the party. So it was like really amazing how people, small business people, small real estate owners, they don't have even that much big businesses. They are all coming up and giving. That was really nice for the party. I was really thankful.
One of the speakers mentioned here ਕਿ one party is spending the millions of dollar on just the campaign, and you guys just try to be counter that with the thousand of dollars. And how it was, one, there was a bigger money is involved, and other hand you guys trying to be do everything. How it was the competition in that part?
You know, that's a great question. We were like, last time when our leader Rahulji came and left, for some reason we don't get it much. So still we are in a debt that time. So this time we made some more calls and we reach out to more people. And after we start reaching out to the small businesses and small community, then we are able to do, like, it's a small donors. We don't have a big donors or million dollar donors. Our donors are like $100, even less sometimes. That's okay. And they are very, come with the whole heart and give it to us. So it's not like money, but by the heart they are coming. Some people, they say like, we can we just come into without giving a money, that's okay too. So we are not for money. We welcome everybody, whether you have money or no money. But also some of them are their own, like their own places, their own things. So it's a love. It's not like money is not everything, but money is something. But still, our party runs with love and affection, and all the love, and it's like very down to earth people. They say like, How Rahulji is suffering there and talking there and walking in this, going for the yatras and all those things. So we are do at least a small part of us. So that's how we run. Sometimes we don't even have full amount, but we start the things and slowly we collect and we pay, and we are taking day by day. It's hand and mouth. Money comes, money goes, but still we are doing very good job. And the people, I mean the group of people, if you see Dallas crowd, it's humongous crowd. In very few days only we have, but those days we collected that many people. That was really nice.
So last question. So now you are hosting this event in the New York and also plan in December you are going to be Dallas to do the same things. So is a campaign to be keep in touch or is a campaign to be do something better in the future?
See, always it's a learning curve. Last time what happened and we waited, and this time we did better. So one thing is learning, like every year we are learning, every trip we are learning new things. But also, this time we think we have to thankful to them. See, some people where they came here, they have a small businesses, but still they give all their thing from their down to earth. So we want to thankful to them. So that's the reason we did a thankful event here. It's appreciation event. And especially in US, it's Thanksgiving week. So we thought let's appreciate our donors and small donors and everybody, even just they come, they can come and help. So same thing in December 8th, and think the first week in the December, we are planning to go to Dallas and we are planning to do the same thing because that's a big crowd there. So we definitely have to do that. So we decided one in New York for Northeast and one in for Dallas, so that we are doing next week.
Thank you so much.
Thank you, sir. Appreciate it. Thank you.